ਛੱਡ ਦਿਓ, ਛੱਡ ਦਿਓ, ਛੱਡ ਦਿਓ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫਿਰ ਤੋਂ ਹੈਂਡ ਵਰਕ ਦੇ ਸੂਟ ਦਿਖਾ ਰਹੇ ਹਾਂ। ਇਹ ਸੂਟ ਹੈਗਾ ਜੀ ਮਾਊਸ ਕਲਰ ਦਾ ਸੂਟ ਹੈ, ਲੈਦਰ ਵੈਲਵਟ ਦੇ ਉੱਤੇ ਆ। ਬਹੁਤ ਜ਼ਿਆਦਾ ਫਰਸਟਲੀ ਤਾਂ ਇਹ ਸਟੱਫ ਹੀ ਇੰਨਾ ਜ਼ਿਆਦਾ ਸੋਹਣਾ, ਦੇਖੋ ਸ਼ਾਈਨਿੰਗ ਇਹਦੀ ਹਨਾ, ਤੇ ਸਟੱਫ ਬਹੁਤ ਜ਼ਿਆਦਾ ਸੌਫਟ ਆ। ਫਿਰ ਉਸ ਤੋਂ ਬਾਅਦ ਇਹਦੇ ਵਰਕ ਦੀ ਗੱਲ ਕਰੀਏ ਆਪਾਂ, ਹਲਕਾ ਫੁਲਕਾ ਜਿਹਾ ਇਹਦਾ ਵਰਕ ਆ, ਬਹੁਤ ਜ਼ਿਆਦਾ ਸੋਹਣਾ ਕੰਮ ਆ। ਸੀਕੁਐਂਸ ਵਰਕ, ਜਰੀ ਵਰਕ ਦੇ ਨਾਲ ਆਹ ਵਾਲੀ ਚੀਜ਼ ਜਿਹੜੀ ਅਸੀਂ ਪੈਚ ਵਰਕ ਲਾ ਕੇ ਕੀਤੀ ਹੈ ਤੇ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਡਿਜ਼ਾਈਨ ਆ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਹੈ ਇਹ ਵਾਲਾ ਅੱਜ ਦੇ ਟਾਈਮ ਦੇ ਵਿੱਚ। ਮਸ਼ੀਨ ਵਰਕ ਦੇ ਵਿੱਚ, ਹੈਂਡ ਪੇਂਟ ਦੇ ਵਿੱਚ, ਹੈਂਡ ਵਰਕ ਦੇ ਵਿੱਚ, ਪੈਚ ਵਰਕ, ਕਈ ਸੂਟਾਂ ਦੇ ਉੱਤੇ ਆਹ ਵਾਲੀ ਚੀਜ਼ ਜਿਹੜੀ ਹੈ ਪੇਂਟ ਕਰਕੇ ਉਹਦੇ ਉੱਤੇ ਵਰਕ ਕੀਤਾ ਗਿਆ, ਹੈਂਡ ਵਰਕ ਔਰ ਮਸ਼ੀਨ ਵਰਕ ਹੈ ਨਾ। ਤੇ ਕਈ ਸੂਟਾਂ ਦੇ ਵਿੱਚ ਇਹ ਪੈਚ ਲਗਾ ਕੇ ਮਸ਼ੀਨ ਵਰਕ ਕੀਤਾ ਗਿਆ। ਤਾਂ ਇਹ ਸੇਮ ਡਿਜ਼ਾਈਨ ਜਿਹੜਾ ਬਹੁਤ ਸਾਰਾ viral ਹੋਇਆ ਹੋਇਆ। ਤਾਂ ਇਹ ਵਾਲੇ ਕੰਮ ਦੀ ਤੁਸੀਂ ਸਫਾਈ ਦੇਖ ਸਕਦੇ ਹੋ, ਕੰਮ ਦੀ ਸਫਾਈ ਬਹੁਤ ਜ਼ਿਆਦਾ ਆ ਹਨਾ, ਕੰਮ ਦੀ ਸਫਾਈ ਚੈੱਕ ਕਰੋ। ਇਹ ਸੀਗਾ ਜੀ ਇਹਦਾ ਘੇਰਾ। ਤੇ ਜੇਕਰ ਕਿਸੇ ਨੂੰ ਵੀ ਇਹ ਸੂਟ ਚਾਹੀਦਾ ਹੈ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤਾਂ ਇਹ ਵਾਲਾ ਜਿਹੜਾ ਇੱਕ ਬੂਟਾ ਇਹਦੀਆਂ ਬਾਹਾਂ ਦੇ ਉੱਤੇ ਪਾਇਆ ਗਿਆ, ਇਹ ਵੀ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ। ਨੈਕਸਟ ਇਹ ਵਾਲਾ, ਸੋ ਇਹਦਾ ਸਿੰਪਲ ਕਮੀਜ਼ ਹੀ ਤਿਆਰ ਕੀਤਾ ਜੀ, ਇਹਦੀ ਬਾਟਮ ਦੇ ਉੱਤੇ ਵਰਕ ਨਹੀਂ ਹੈਗਾ। ਇਹ ਬਾਹਾਂ ਨੇ ਤੇ ਇਹ ਘੇਰਾ ਗਾ। ਹਾਂਜੀ, ਨੈਕਸਟ ਇਹ ਸੂਟ ਹੈ ਜੀ ਜਿਹੜਾ ਸਟਿਚ ਹੋ ਕੇ ਆਇਆ, ਅਨੀਅਨ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈ। ਪਹਿਲੀ ਗੱਲ ਤਾਂ ਕਲਰ ਕੰਬੀਨੇਸ਼ਨ ਇਹਦਾ ਇੰਨਾ ਸੋਹਣਾ, ਬਹੁਤ ਜ਼ਿਆਦਾ ਸੋਹਣਾ। ਫਿਰ ਇਹਦੇ ਸਟੱਫ ਦੀ ਗੱਲ ਕਰੀਏ, ਸਟੱਫ ਬਹੁਤ ਸੋਹਣਾ। ਤੇ ਇਹਦੇ ਵਰਕ ਦੀ ਗੱਲ ਕਰੀਏ ਜੀ, ਵਰਕ ਮੈਂ ਬਿਲਕੁਲ ਨੇੜੇ ਹੋ ਕੇ ਦਿਖਾਇਆ ਤੁਹਾਨੂੰ, ਚੈੱਕ ਕਰੋ। ਬਣਦੀ ਹੈ ਨਾ ਗੱਲਬਾਤ? ਕਮੈਂਟ ਕਰਕੇ ਜ਼ਰੂਰ ਦੱਸਿਓ ਇਹ ਵਾਲੇ ਸੂਟ ਤੁਹਾਨੂੰ ਕਿਵੇਂ ਲੱਗੇ। ਤਾਂ ਇਹ ਵਾਲਾ ਜਿਹੜੇ ਇਹਦੀਆਂ ਬਾਹਾਂ ਦੇ ਉੱਤੇ ਫਿਨਿਸ਼ਿੰਗ ਦਿੱਤੀ ਗਈ ਹੈ ਹੈਂਗਿੰਗ ਵਾਲੀ ਲੈਸ ਲਗਾ ਕੇ, ਇੱਧਰ ਵੀ ਹੈਂਗਿੰਗ ਵਾਲੀ ਲੈਸ ਲਗਾ ਕੇ, ਤੇ ਇਹਦੇ ਘੇਰੇ ਦੇ ਉੱਤੇ, ਚਾਕਾਂ ਦੇ ਉੱਤੇ ਜਿਹੜਾ ਆਹ ਵਾਲਾ ਪਰਲਸ ਦਾ ਵਰਕ ਹੈ ਹਨਾ, ਇਹ ਫਾਹਾ ਵੱਢ ਜਿਹਾ ਕੰਮ ਨਹੀਂ ਕੀਤਾ ਹੋਇਆ, ਬਹੁਤ ਜ਼ਿਆਦਾ ਰੀਝਾਂ ਲਾ ਕੇ ਕੰਮ ਕੀਤਾ। ਤੇ ਆਹ ਵਾਲਾ ਚੈੱਕ ਕਰੋ, ਇੱਧਰ ਦੇਖੋ ਹੈਂਗਿੰਗ ਲੈਸ ਨੀਚੇ।
ਮੰਮਾ।
ਦੱਸਿਓ ਜੀ ਸੂਟ ਕਿਵੇਂ ਦੇ ਲੱਗੇ? ਬਹੁਤ ਜ਼ਿਆਦਾ ਸੋਹਣੇ ਕੰਮ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ, ਜਿੰਨਾ ਵੀ ਕਹਿ ਦਈਏ ਉਨਾ ਜ਼ਿਆਦਾ ਸੋਹਣਾ ਕੰਮ ਆ। ਠੀਕ ਹੈ, ਜੇ ਮੈਂ ਇਹਨੂੰ ਉੱਪਰ ਨੂੰ ਕਰਾਂ ਇਹ ਤਾਂ ਹੁਣ ਚੈੱਕ ਕਰੋ ਜੀ। ਹਾਂ, ਇੱਕ ਭੈਣ ਹੋਰ ਮੈਨੂੰ ਕਹਿੰਦੀ ਸੀਗੀ, ਕਹਿੰਦੀ ਦੀਦੀ ਤੁਹਾਡੇ ਨਾ ਫੋਨ ਦੀ ਕਲੀਅਰਟੀ ਘੱਟ ਆ, ਕਹਿੰਦੀ ਤੁਸੀਂ ਆਈਫੋਨ ਲੈ ਲਓ। ਵੀਰੇ ਹਜੇ ਆਈਫੋਨ ਵਾਸਤੇ ਮੇਰਾ ਘਰ ਮੈਨੂੰ ਆਗਿਆ ਨਹੀਂ ਦਿੰਦਾ ਹਨਾ, ਕੰਮ ਚੱਲੇ ਨਾ ਚੱਲੇ ਜੀ ਮੈਂ ਲੱਖ ਰੁਪਈਆ ਲਾ ਦਿਆਂ, ਕੀ ਫਾਇਦਾ? ਸੈਕਿੰਡ ਹੈਂਡ ਆਪਾਂ ਕਦੇ ਵੀ ਕੋਈ ਚੀਜ਼ ਨਹੀਂ ਲਈ ਹੈਗੀ, ਫੋਨ ਵਗੈਰਾ ਕੁਝ ਵੀ, ਤਾਂ ਨਵਾਂ ਹੀ ਫੋਨ ਲੈਂਦੇ ਹਾਂ ਆਪਾਂ। ਤਾਂ ਇੱਕ ਫੋਨ 3-4 ਸਾਲ ਤਾਂ ਆਰਾਮ ਨਾਲ ਕੱਢ ਜਾਂਦਾ। ਹੁਣ ਦਾ ਲਿਆ ਹੋਇਆ ਫੋਨ ਇਹ ਆਪਾਂ ਨੂੰ 3-4 ਸਾਲ ਕੰਮ ਦੇਊਗਾ। ਤੇ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਮਿਹਨਤ ਨੂੰ ਫਲ ਲਾਵੇ, ਅਸੀਂ ਕੰਮ ਕਰਦੇ ਰਹੀਏ ਤੇ ਸਾਡੇ ਕੰਮਾਂ ਦੇ ਵਿੱਚ ਬਰਕਤਾਂ ਪਾਵੇ, ਕਮਾਈਆਂ ਦੇ ਵਿੱਚ ਬਰਕਤਾਂ ਪਾਵੇ, ਹਨਾ। ਤਾਂ ਛੇਤੀ ਛੇਤੀ ਜਿਹੜੇ ਆਪਦੇ ਸੁਪਨੇ ਨੇ, ਆਪਦੇ ਬੱਚਿਆਂ ਦੇ ਸੁਪਨੇ ਨੇ, ਉਹ ਸੁਪਨੇ ਪੂਰੇ ਕਰੀਏ। ਜਦੋਂ ਕਿਸੇ ਗੱਲ ਤੇ ਬੱਚਿਆਂ ਨੂੰ ਇਹ ਗੱਲ ਕਹਿ ਦਿੰਦੇ ਆ ਨਾ ਕਿ ਪੁੱਤ ਨਹੀਂ, ਇਹ ਕੰਮ ਆਪਾਂ ਨਹੀਂ ਕਰ ਸਕਦੇ, ਇਹ ਕੰਮ ਆਪਣੇ ਘਰ ਦੇ ਮੁਤਾਬਕ ਨਹੀਂ ਹੈਗਾ, ਤਾਂ ਮਨ ਦੁਖਦਾ। ਤਾਂ ਇਹ ਚੀਜ਼ ਹੈ ਕਿ ਪਰਮਾਤਮਾ ਤੰਦਰੁਸਤੀ ਦੇ, ਕੰਮ ਕਰਨ ਦਾ ਬਲ ਦੇ, ਤਾਂ ਇੰਨੀ ਕੁ ਮਿਹਨਤ ਕਰੀਏ ਤੇ ਉਹਨੂੰ ਇੰਨਾ ਕੁ ਫਲ ਲਾ ਦੇ ਕਿ ਆਪਦੇ ਬੱਚਿਆਂ ਦੇ ਸ਼ੌਂਕ ਪੂਰੇ ਕਰ ਸਕੀਏ। ਲਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਵੀ ਆਹ ਸੂਟ ਕਿਵੇਂ ਬਣਿਆ।
ਹਾਂਜੀ, ਨੈਕਸਟ ਇਹ ਸੂਟ ਹੈਗਾ ਜੀ ਪਸ਼ਮੀਨੇ ਦਾ, ਇਹਦੇ ਵਿੱਚ ਆਪਾਂ ਮਸ਼ੀਨ ਵਰਕ ਕੀਤਾ ਹੈਗਾ। ਤੇ ਨੈਕਸਟ ਇਹ ਹੈਗਾ ਨੈਚੁਰਲ ਕਰੇਪ ਦਾ ਮਸਟਰਡ ਕਲਰ ਦਾ ਸੂਟ ਹੈ ਜੀ, ਆਰੀ ਵਰਕ ਕਰਵਾਇਆ ਆਪਾਂ ਇਹਦੇ ਉੱਪਰ। ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਆਰੀ ਵਰਕ ਕਿਸ ਤਰ੍ਹਾਂ ਦਾ ਹੋਇਆ। ਇਹ ਸੂਟ ਭੈਣ ਲੈਣ ਆਏ ਬੈਠੇ ਸੀ ਜਦੋਂ ਮੈਂ ਇਹਦੀ ਵੀਡੀਓ ਬਣਾਉਣ ਲੱਗੀ ਆ, ਕਿ ਉਹਨਾਂ ਦਾ ਫੋਨ ਆਇਆ, ਕਹਿੰਦੇ ਦੀਦੀ ਸੂਟ ਰੈਡੀ ਹੋ ਗਿਆ। ਮੈਂ ਕਿਹਾ ਵੀ ਹਾਂ, ਪਰ ਇਹਦੀ ਵੀਡੀਓ ਰਹਿੰਦੀ ਸੀਗੀ ਹਨਾ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਦੀਦੀ ਮੈਨੂੰ 1 ਮਿੰਟ ਦੇ ਦਿਓ ਪਲੀਜ਼, ਮੈਂ ਵੀਡੀਓ ਬਣਾ ਲਾਂ ਹਨਾ, ਕਿਉਂਕਿ ਕੰਮ ਦਾ ਜਿਹੜਾ ਸੀਜ਼ਨ ਹੈ ਜੀ ਬਹੁਤ ਜ਼ਿਆਦਾ, ਇੱਕ ਠੰਡ ਪੈ ਰਹੀ ਹੈ ਤੇ ਬੱਚਿਆਂ ਦੀ ਕੇਅਰ ਕਰਨੀ ਵੀ ਜ਼ਰੂਰੀ ਆ ਹਨਾ। ਤੇ ਤਾਂ ਕਰਕੇ ਜਿਹੜਾ ਟਾਈਮ ਹੈ, ਕਈ ਵਾਰੀ ਸੂਟ ਬਿਨਾਂ ਵੀਡੀਓ ਤੋਂ ਵੀ ਚਲੇ ਜਾਂਦੇ ਨੇ। ਕਈ ਭੈਣਾਂ ਇਹ ਹੁੰਦੀਆਂ ਕਿ ਸਾਨੂੰ ਕਾਹਲੀ ਬਹੁਤ ਆ ਹਨਾ। ਤਾਂ ਇਹ ਵਾਲਾ ਇਹਦਾ ਜਿਹੜਾ ਘੇਰਾ ਬਹੁਤ ਜ਼ਿਆਦਾ ਹੈਵੀ ਬਣਿਆ ਹੋਇਆ, ਇੰਨਾ ਕੁ ਹੈਵੀ ਹੈ ਘੇਰਾ ਇਹਦਾ, ਬਹੁਤ ਜ਼ਿਆਦਾ ਸੋਹਣਾ। ਤੇ ਭੈਣ ਇੰਨੀ ਖੁਸ਼ ਹੋਈ ਸੂਟ ਦੇਖ ਕੇ। ਤੇ ਇਹ ਸੂਟ ਜਿਹੜਾ ਭੈਣ ਦਾ ਸੀਗਾ ਰਿਪੀਟ ਆਰਡਰ ਦੇ ਵਿੱਚ ਸੀਗਾ, ਉਹ ਦੂਸਰੀ ਵਾਰੀ ਉਹਨਾਂ ਨੇ ਆਪਣੇ ਤੋਂ ਕੰਮ ਕਰਵਾਇਆ। ਜੇਕਰ ਤੁਸੀਂ ਕੰਮ ਵਧੀਆ ਕਰਕੇ ਦਿਓਗੇ ਤਾਂ ਹੀ ਤੁਹਾਨੂੰ ਕੋਈ ਰਿਪੀਟ ਕੰਮ ਦੇਊਗਾ ਹਨਾ। ਤੇ ਇਹਦੇ ਸਾਰੇ ਫਰੰਟ ਦੇ ਵਿੱਚ ਛੋਟੇ ਫੁੱਲ ਪਾਏ ਗਏ ਆ। ਛੋਟੇ ਫੁੱਲ ਵੀ ਇਕੱਲੇ ਥ੍ਰੈਡ ਵਰਕ ਦੇ ਨਾਲ ਨਹੀਂ, ਨਾਲ ਜਰੀ ਵਰਕ ਦੀ ਆਊਟਲਾਈਨ ਕਰਕੇ ਆਪਾਂ ਫਿਰ ਪਾਏ ਆ ਬੜੇ ਵਧੀਆ ਤਰੀਕੇ ਦੇ ਨਾਲ, ਤੇ ਬਹੁਤ ਸੋਹਣਾ ਲੱਗ ਰਿਹਾ ਸੀ। ਜਿਹੜੇ ਇਹਦੇ ਕਲਰ ਕੰਬੀਨੇਸ਼ਨ ਸੀ ਉਹ ਵੀ ਬਹੁਤ ਜ਼ਿਆਦਾ ਸੋਹਣਾ ਸੀਗਾ। ਨੈਕਸਟ ਇਹ ਸੂਟ ਜੀ ਮੈਂ ਦੁਬਾਰਾ ਤੋਂ ਐਡਿਟ ਕਰ ਰਹੀ ਹਾਂ। ਇਹ ਸੂਟ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਜਿਸ ਭੈਣ ਦੇ ਸੂਟ ਰੈਡੀ ਕੀਤਾ ਸੀ ਉਹਨਾਂ ਦੀ ਸਟੋਰੀ ਆਪਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ ਦੇ ਵਿੱਚ ਦੱਸ ਦਿੱਤੀ ਸੀਗੀ, ਤੇ ਅੱਜ ਮੈਂ ਤੁਹਾਨੂੰ ਸੂਟ ਹੀ ਦਿਖਾਉਣਾ, ਬਿਲਕੁਲ ਨੇੜੇ ਕਰਕੇ ਦਿਖਾ ਰਹੀ ਹਾਂ। ਤੇ ਇਹਦੇ ਵਿੱਚ ਜਿਹੜਾ ਆਪਾਂ ਕੰਮ ਕੀਤਾ ਇੰਨਾ ਕੁ ਜ਼ਿਆਦਾ ਸੋਹਣਾ ਕੰਮ ਆ ਕਿ ਗੱਲਾਂ ਹੀ ਛੱਡ ਦਿਓ। ਜਿਹੜਾ ਡਿਜ਼ਾਈਨ ਭੈਣ ਨੇ ਆਪਾਂ ਨੂੰ ਦਿਖਾਇਆ ਸੀ ਉਹਦੇ ਤੋਂ ਵੱਧ ਕੰਮ ਕਰਕੇ ਦਿੱਤਾ ਹਨਾ। ਤੇ ਜਿਹੜੀ ਇਹਦੀ ਦਿੱਖ ਹੈ ਬਹੁਤ ਜ਼ਿਆਦਾ ਉੱਭਰ ਕੇ ਆਈ ਹੈ, ਤੇ ਭੈਣ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋਈ ਤੇ ਆਪਦੇ ਮਨ ਨੂੰ ਵੀ ਬਹੁਤ ਖੁਸ਼ੀ ਹੋਈ। ਇਹਦੇ ਵਿੱਚ ਗੋਟਾ ਪੱਤੀ, ਜਰੀ, ਪਰਲਜ਼, ਸੀਕੁਐਂਸ, ਹਰ ਇੱਕ ਚੀਜ਼ ਨੂੰ ਆਪਾਂ ਯੂਜ਼ ਕੀਤਾ ਹੈਗਾ। ਸੋ ਉਮੀਦ ਕਰਦੇ ਹਾਂ ਜੀ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਮੈਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ, ਵੱਧ ਤੋਂ ਵੱਧ ਸਾਥ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਇਹ ਆਰਡਰ ਕਰਿਆ ਕਰੋ। ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ। ਉਮੀਦ ਕਰਦੀ ਹਾਂ ਸਾਡਾ ਵੀਡੀਓ ਨੇ ਜਿਹੜੀਆਂ ਸਾਡਾ ਕੰਮ ਹੈ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਊਗਾ। Thank you.